ਦੇਖ ਮੰਮੀ, ਆਈਫੋਨ ਆਈਫੋਨ ਹੀ ਹੁੰਦਾ ਹੈ। ਕਿੰਨਾ ਨਜ਼ਾਰਾ ਆਈ ਜਾਂਦਾ ਡੱਬੇ ਚੋਂ ਕੱਢਣ ਦਾ। ਦੇਖ ਹੈਂ, ਆਹ ਦੇਖ ਕਿੰਨਾ ਸੋਹਣਾ ਹੈਗਾ।
ਸੋਹਣਾ ਤਾਂ ਬਥੇਰਾ ਹੈ, ਪਰ ਇਹ ਕੀ ਹੁਣ ਭਲਾ ਦੁੱਧ ਦੇਊਗਾ? ਮੱਝ ਵਧੀਆ ਤੀ, ਨਾ ਤਾਂ ਤੂੰ ਦੁੱਧ ਪੀਂਦਾ ਤੀ, ਨਾਲੇ ਅਸੀਂ ਪੀਂਦੇ ਤੇ, ਨਾਲੇ ਦੋ ਜਣੇ ਲੱਗੇ ਹੋਏ ਤੇ ਉਹ ਦੁੱਧ ਲੈ ਜਾਂਦੇ ਤੇ ਵਿਚਾਰੇ, ਉਹ ਆਪਣੇ ਜਵਾਕਾਂ ਨੂੰ ਪਿਆਉਂਦੇ ਤੇ।
ਉਹ ਦੇਖ ਮੰਮੀ ਤੂੰ, ਇਹ 'ਚ ਕਿੰਨੇ ਫੀਚਰ ਨੇ। ਆਹ ਦੇਖ ਕਿੰਨੀ ਸਟੋਰੇਜ ਹੈ।
ਹੁਣ ਭਰ ਦੂ ਬਾਲਟੀ ਦੁੱਧ ਦੀ ਇਹ।
1 TB storage ਹੈ ਮੰਮੀ, TB।
ਵਧੀਆ ਆਪਣੀ ਕਬੀਲਦਾਰੀ ਚੱਲਦੀ ਸੀ, ਦੁੱਧ ਪਾਉਂਦੇ ਤੇ ਵਧੀਆ, ਨਾਲੇ ਆਪ ਖਾਂਦੇ ਪੀਂਦੇ ਤੇ।
ਦੇਖ ਮੰਮੀ, ਫੋਟੋ ਕਿੰਨੀ ਸਾਫ਼ ਲੈਂਦਾ ਹੈਗਾ।
ਫੋਟੋ ਤਾਂ ਸਾਫ਼ ਹੈ, ਫੋਨ ਤਾਂ ਨਹੀਂ ਮਾੜਾ, ਫੋਨ ਤਾਂ ਵਧੀਆ ਸੋਹਣਾ ਫੋਨ ਤਾਂ।
ਹਾਂ।
ਫੋਨ ਤਾਂ ਸੋਹਣਾ ਹੈ। ਬਸ ਹਟੀ ਨਹੀਂ, ਮੈਂ ਇਸ ਬਕਿਆਈ ਹੈ, ਮੈਂ ਫੋਨ ਲੈਣਾ, ਮੈਂ ਆਈਫੋਨ ਲੈਣਾ, ਆਈਫੋਨ ਲੈਣਾ।
ਹੁਣ ਦੇਖੀ ਮੰਮੀ, ਜਦੋਂ ਮੈਂ ਆਪਦੇ ਦੋਸਤਾਂ ਨੂੰ ਜਾ ਕੇ ਕਹੂੰਗਾ ਨਾ ਵੀ ਮੇਰੇ ਲਵੇ ਆਈਫੋਨ ਹੈ, ਦੇਖੀ ਤੂੰ ਫਿਰ ਉਹਨਾਂ 'ਚ ਕਿੰਨੀ ਧੱਕ ਪਊ ਮੇਰੀ।
ਆਹ ਜੀਰੀ ਆ ਜਾਂਦੀ, ਜੀਰੀ ਵੇਚ ਕੇ ਫੇਰ ਤੈਨੂੰ ਆਈਫੋਨ ਦਵਾ ਦਾਂਦੇ।
ਓ ਮੰਮੀ,
ਮੈਂ ਇਸ ਬਕਿਆ ਕੇ ਛੱਡੀ ਹੈ।
ਉਹ ਕੋਈ ਨਹੀਂ ਮੰਮੀ, ਹਟ ਵੀ ਜਾ ਹੁਣ, ਉਹਦੀ ਮੈਸ ਪਿੱਛੇ ਪੈ ਰਹੀ ਐ। ਆ ਹੁਣ ਜਦੋਂ ਜੀਰੀ ਜਾਣਗੇ ਫਿਰ ਤੁਸੀਂ ਮੈਸ ਲੈ ਲਿਓ।
ਇੰਨੀ ਵਧੀਆ ਮੈਂ ਸੀ ਉਹਦਾ ਆਪਣੀ, ਸੂਣ ਤੱਕ ਦੁੱਧ ਦਿੰਦੀ ਸੀ, ਇੰਨੀ ਸੀਲ ਮੈਂ ਮੱਝ ਤੀ ਉਹ ਆਪਣੀ।
ਕੋਈ ਨੀ। ਦੇਖ ਕਿੰਨਾ ਸੋਹਣਾ ਹੈਗਾ। ਆਹ ਦੇਖ ਮੰਮੀ, ਇੱਕ ਇਹਦੇ ਨਵਾਂ ਫੀਚਰ। ਆਹ ਦੇਖ, ਦੇਖ ਕਿੰਨੀ ਦੂਰੋਂ ਬੰਦੇ ਦਾ ਪਤਾ ਲੱਗ ਜਾਂਦਾ ਹੈਗਾ ਇਹ 'ਚ। ਦੇਖ ਮੰਮੀ, ਕਿੰਨੀ ਸਾਫ਼ ਫੋਟੋ ਆਉਂਦੀ ਹੈ, ਕਿੰਨੀ ਸੋਹਣੀ ਆਉਂਦੀ ਹੈ। ਫੀਚਰ ਤਾਂ ਬਾਹਲੇ ਘੈਂਟ ਨੇ ਇਹ 'ਚ।
ਕੀ ਤਾਂ ਫੀਚਰ ਫੀਚਰ ਲਾਈ ਜਾਵੇ, ਮੈਂ ਚ ਕੀ ਘੱਟ ਫੀਚਰ ਤੇ, ਬਥੇਰਾ ਦੁੱਧ ਦਿੰਦੀ ਸੀ।
ਜਵਾਕਾਂ ਜਿਹਾਂ ਨੂੰ ਕਿਹਾ ਵੀ ਤੁਸੀਂ ਲਿਆਓ ਦੁੱਧ, ਇਹ ਤਾਂ ਉਹਨਾਂ ਦਾ ਕੰਮ ਹੁੰਦਾ ਬੁੜੀਆਂ ਠੇਰੀਆਂ ਦਾ, ਅਕੇ ਤੂੰ ਲਿਆ ਦੁੱਧ। ਇਹੋ ਜਿਹਾ ਕੰਮ ਤਾਂ ਬੁੜੀਆਂ ਕਰਦੀਆਂ ਹੁੰਦੀਆਂ ਨੇ, ਇੱਕ ਦੂਜੇ ਤੋਂ ਦੁੱਧ ਘਰੋਂ ਲਿਆਉਣਾ ਫੜ ਕੇ, ਕਹਿੰਦੇ ਸਾਨੂੰ ਕੰਮ ਹੈ ਲੈ।
ਕਿਵੇਂ ਦੇਖੀ ਜੇ ਜਾਂਦਾ ਮੁੰਡਿਆ?
ਨਵਾਂ ਲਿਆਂਦਾ ਜੀ ਫੋਨ, ਆਈਫੋਨ ਹੈ।
ਅੱਛਾ, ਦੇਖਾਂ।
ਆਹ ਦੇਖੋ।
ਦੇਖੀਂ ਭਾਈ, ਕਿਤੇ ਹੋਰ ਨਾ ਲਾਂਭਾ ਹੋ ਜੇ। ਹਾਂ ਓਏ, ਮੈਂ ਆਖਿਆ ਕਿਤੇ ਮਜ਼ਾਕ ਕਰਦਾ ਏ। ਇਹ ਤੇ ਤਾਂ ਉਹੀ ਹੈ, ਖਾਦਾ ਜਾਂ ਸੇਬ ਛਾਪਿਆ ਹੋਇਆ।
ਪੂਰਾ ਓਰੀਜਨਲ ਆਈਫੋਨ।
ਅੱਛਾ।
ਹਾਂ।
ਹਾਂ ਭਾਈ, ਸੋਹਣਾ ਹੈ ਫੋਨ ਤਾਂ ਤੇਰਾ। ਲੈ ਫੜ ਭਾਈ, ਕਿਤੇ ਹੋਰ ਡਿੱਗ ਜੇ।
एकदम इन्होंने वक्त बदल दिया, जज्बात बदल दिए, जिंदगी बदल दी। 119 पे इतनी अच्छी पार्टनरशिप।
ਇਹ ਤਾਂ ਬਹੁਤ ਸਾਫ਼ ਫੋਟੋ ਖਿੱਚਦਾ ਹੈ। ਲੈ, ਮੈਂ ਤੈਨੂੰ ਫੋਟੋ ਖਿੱਚ ਕੇ ਦਿਖਾਵਾਂ।
ਉਹ ਇਹ ਤਾਂ ਫੇਰ ਕਰਾਂਗੇ, ਮੈਨੂੰ ਕੰਮ ਹੈ।
ਅੱਛਾ।
ਹਾਂ, ਤੂੰ ਐ ਕਰ, ਭੱਜ ਕੇ ਦੁੱਧ ਪਾ ਲਿਆ, ਲੈ ਚੱਕ ਡੋਲੂ।
ਹੁਣ ਐਂ ਕਰੀਂ, ਇਹਨੂੰ ਚੋ ਕੇ ਨਾ ਦੁੱਧ ਪਾ ਦੇ ਡੋਲੂ ਚ।
ਕੀ ਗੱਲ ਭਾਈ?
ਗੱਲ ਕੀ ਹੋਣੀ ਆ ਭਾਈ, ਮੈਂਸ ਦੇ ਮੁੱਲ ਦਾ ਤਾਂ ਇਹਨੇ ਆਹ ਫੋਨ ਲਿਆਂਦਾ।
ਦੇਖਾਂ ਭਾਈ, ਮੈਨੂੰ ਤਾਂ ਆਪ ਹੈ ਸੱਚੀਓ ਖੁਰਲੀ ਖਾਲੀ ਜੀ ਪਈ ਐ ਤਾਂ। ਮਹਾਂ ਕਿਤੇ ਪਹਿਲਾਂ ਮੈਂ ਦੇਖੀ ਤਾਂ ਹੈਗੀ ਤੀ, ਮਹਾਂ ਕਿਤੇ ਬਾਗਲ ਬੂਗਲ ਚ ਬੰਨ੍ਹਿਆ ਏ ਤੁਸੀਂ।
ਕਾਹਨੂੰ ਬੰਨ੍ਹਿਆ ਏ ਭਾਈ ਬਾਗਲ ਚ? ਕਾਹਨੂੰ ਬੰਨ੍ਹਿਆ ਏ ਭਾਈ ਬਾਗਲ ਚ, ਉਹ ਤਾਂ ਇਹਨੇ ਫੋਨ ਚ ਪਾਤੀ।
ਲੈ ਚੰਗਾ ਭਾਈ ਫਿਰ, ਇਹਨੇ ਤਾਂ ਉਹ ਗੱਲ ਕਰਤੀ ਤੁਹਾਡੇ ਮੁੰਡੇ ਨੇ ਤਾਂ, ਅਕੇ ਮੈਂਸ ਵੇਚ ਕੇ ਗਧੀ ਲਈ, ਦੁੱਧ ਪੀਣੋਂ ਗਿਆ, ਲਿੱਦ ਚੱਕਣੀ ਪਈ। ਇਹ ਤਾਂ ਹੁਣ ਸੋਨੂੰ ਵੀ ਡੋਲੂ ਚੱਕ ਕੇ ਕਿਸੇ ਤੋਂ ਹੋਰ ਦੁੱਧ ਪੁੱਛਣਾ ਪਊ।
ਦੇਖ ਮੰਮੀ, ਆਹ ਫੀਚਰ ਇਹ ਚ ਬਹੁਤ ਵਧੀਆ ਹੈਗਾ।
ਦੇਖੀ ਚੱਲ ਫੀਚਰ, ਹੁਣ ਫੀਚਰ ਹੀ ਦੇਖੀ ਚੱਲ, ਵਧੀਆ।